ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਬਿਧੀ ਚੰਦ ਜੀ ਦੀ ਸਾਖੀ ਪੜ੍ਹਾਂਗੇ। ਭਾਈ ਬਿਧੀ ਚੰਦ ਜੀ ਨੇ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਅਤੇ ਉਹਨਾਂ ਦਾ ਉਪਦੇਸ਼ ਗ੍ਰਹਿਣ ਕਰਕੇ ਆਪਣਾ ਜੀਵਨ ਸਿੱਖੀ ਸਿਧਾਂਤਾਂ ਅਨੁਸਾਰ ਢਾਲਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸੰਤ ਸਿਪਾਹੀ ਦੇ ਰੂਪ ਵਿੱਚ ਪ੍ਰਗਟ ਹੋ ਕੇ ਸਿੱਖੀ ਦਾ ਖੂਬ ਪ੍ਰਚਾਰ ਕੀਤਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹਨਾਂ ਦਾ ਜਨਮ ਆਪਣੇ ਨਾਨਕ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਜੋ ਕਿ ਹੁਣ ਤਰਨਤਾਰਨ ਵਿੱਚ ਹੈ, 26 ਅਪ੍ਰੈਲ 1579 ਈਸਵੀ ਨੂੰ ਹੋਇਆ। ਇਹਨਾਂ ਦੇ ਦਾਦਾ ਭਿੱਖੀ ਅਤੇ ਪਿਤਾ ਵਸਣ ਸਿੰਘ ਸੁਰਸੰਗ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸਨ। ਇਸ ਸਰਹਾਲੀ ਨੂੰ ਬਹੁਤੇ ਲੋਕ ਚੋਰਾਂ ਵਾਲੀ ਸਰਹਾਲੀ ਆਖਦੇ ਸਨ, ਕਿਉਂਕਿ ਇੱਥੇ ਚੋਰ ਅਤੇ ਧਾੜਵੀ ਬਹੁਤ ਰਹਿੰਦੇ ਸਨ। ਇਹਨਾਂ ਚੋਰਾਂ ਤੇ ਧਾੜਵੀਆਂ ਦੀ ਸੰਗਤ ਕਰਕੇ ਭਾਈ ਬਿਧੀ ਚੰਦ ਜੀ ਨੂੰ ਵੀ ਚੋਰੀ ਕਰਨ ਤੇ ਡਾਕੇ ਮਾਰਨ ਦੀ ਆਦਤ ਪੈ ਗਈ ਤੇ ਇਹਨਾਂ ਦਾ ਨਾਂ ਨਾਮੀ ਚੋਰਾਂ 'ਚ ਗਿਣਿਆ ਜਾਣ ਲੱਗਾ। ਇੱਕ ਵਾਰੀ ਭਾਈ ਬਿਧੀ ਚੰਦ ਜੀ ਕਿਸੇ ਦੀਆਂ ਮੱਝਾਂ ਚੋਰੀ ਕਰਕੇ ਲਿਆ ਰਹੇ ਸਨ ਕਿ ਜਦੋਂ ਉਹ ਇਹ ਪਿੰਡ ਚੋਹਲੇ ਪਹੁੰਚੇ ਤਾਂ ਮੱਝਾਂ ਦੇ ਮਾਲਕ ਵੀ ਇਸ ਦਾ ਪਿੱਛਾ ਕਰਦੇ ਹੋਏ ਉੱਥੇ ਆ ਗਏ। ਆਪਣੇ ਬਚਾਅ ਲਈ ਭਾਈ ਬਿਧੀ ਚੰਦ ਜੀ ਨੇ ਮੱਝਾਂ ਇੱਕ ਛੱਪੜ ਵਿੱਚ ਵਾੜ ਦਿੱਤੀਆਂ ਤੇ ਆਪ ਲਾਗੇ ਇੱਕ ਘਰ ਵਿੱਚ ਲੁਕ ਗਏ। ਇਹ ਘਰ ਗੁਰੂ ਕੇ ਸਿੱਖ ਭਾਈ ਅਦਲੀ ਜੀ ਦਾ ਸੀ, ਜੋ ਆਪਣਾ ਜੀਵਨ ਗੁਰੂ ਸਿਧਾਂਤਾਂ ਅਨੁਸਾਰ ਢਾਲ ਚੁੱਕੇ ਸਨ। ਪੁੱਛ ਪੜਤਾਲ ਤੋਂ ਭਾਈ ਅਦਲੀ ਜੀ ਨੂੰ ਪਤਾ ਲੱਗ ਗਿਆ ਕਿ ਇਹ ਇੱਕ ਚੋਰ ਹੈ, ਜੋ ਮੱਝਾਂ ਚੋਰੀ ਕਰਕੇ ਲਿਆਇਆ ਹੈ ਤੇ ਹੁਣ ਮਾਲਕਾਂ ਤੋਂ ਆਪਣੇ ਬਚਾਅ ਲਈ ਇੱਥੇ ਆਣ ਲੁਕਿਆ ਹੈ। ਭਾਈ ਜੀ ਨੇ ਸਾਰਾ ਪਤਾ ਲੱਗਣ ਤੇ ਵੀ ਬਿਧੀ ਚੰਦ ਨੂੰ ਸਿੱਧੇ ਰਸਤੇ ਪਾਉਣ ਲਈ ਮੱਝਾਂ ਦੇ ਮਾਲਕਾਂ ਨੂੰ ਕੁਝ ਨਾ ਦੱਸਿਆ ਤੇ ਉਹਨਾਂ ਨੂੰ ਵਾਪਸ ਮੋੜ ਦਿੱਤਾ। ਉਹਨਾਂ ਨੇ ਭਾਈ ਬਿਧੀ ਚੰਦ ਨੂੰ ਗੁਰਬਾਣੀ ਦਾ ਉੱਤਮ ਉਪਦੇਸ਼ ਸੁਣਾਏ। ਉਹਨਾਂ ਨੇ ਭਾਈ ਬਿਧੀ ਚੰਦ ਨੂੰ ਗੁਰਬਾਣੀ ਦੇ ਉੱਤਮ ਉਪਦੇਸ਼ ਸੁਣਾਏ ਤੇ ਸਮਝਾਇਆ ਕਿ ਬੁਰੇ ਕੰਮਾਂ ਦਾ ਨਤੀਜਾ ਬੁਰਾ ਹੀ ਹੁੰਦਾ ਹੈ। ਇਸ ਤਰ੍ਹਾਂ ਆਦਮੀ ਲੋਕ ਪਰਲੋਕ ਦੋਵੇਂ ਹੀ ਗਵਾ ਲੈਂਦਾ ਹੈ। ਭਾਈ ਅਦਲੀ ਜੀ ਦੀਆਂ ਇਹਨਾਂ ਗੱਲਾਂ ਦਾ ਭਾਈ ਬਿਧੀ ਚੰਦ ਜੀ ਤੇ ਬੜਾ ਅਸਰ ਹੋਇਆ ਤੇ ਜਿਵੇਂ ਪਾਰਸ ਨਾਲ ਲੱਗ ਕੇ ਲੋਹਾ ਸੋਨਾ ਬਣ ਜਾਂਦਾ ਹੈ, ਤਿਵੇਂ ਭਾਈ ਅਦਲੀ ਜੀ ਦੀ ਸੰਗਤ ਸਦਕਾ ਭਾਈ ਬਿਧੀ ਚੰਦ ਜੀ ਦੇ ਅੰਦਰੋਂ ਬੁਰਾ ਮਨੁੱਖ ਮਰ ਗਿਆ ਤੇ ਉਹਨਾਂ ਅੰਦਰ ਸਿੱਖੀ ਧਾਰਨ ਕਰਕੇ ਭਾਈ ਅਦਲੀ ਜੀ ਵਰਗਾ ਬਣਨ ਦੀ ਇੱਛਾ ਪੈਦਾ ਹੋਈ। ਭਾਈ ਅਦਲੀ ਜੀ ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਲੈ ਗਏ। ਗੁਰੂ ਅਰਜਨ ਦੇਵ ਜੀ ਤੋਂ ਚਰਨ ਪਹੁਲ ਲੈ ਕੇ ਭਾਈ ਜੀ ਨੇ ਸੇਵਾ ਕਰਨੀ ਤੇ ਨਿਰੰਤਰ ਵਾਹਿਗੁਰੂ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਛੇਤੀ ਹੀ ਭਾਈ ਬਿਧੀ ਚੰਦ ਜੀ ਮੁਖੀ ਸਿੱਖਾਂ ਵਿੱਚ ਗਿਣੇ ਜਾਣ ਲੱਗੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਉਪਰੰਤ ਸੰਗਤਾਂ ਨੂੰ ਲਾਮਬੰਦ ਕਰਨ ਲਈ ਆਪ ਜੀ ਨੇ ਮਾਝੇ ਦੇ ਪਿੰਡਾਂ ਵਿੱਚ ਫਿਰ ਕੇ ਉਹਨਾਂ ਵਿੱਚ ਉਤਸ਼ਾਹ ਭਰਿਆ। ਜਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨੌਜਵਾਨ ਅਤੇ ਤੜਕੇ ਨੌਜਵਾਨ ਅਤੇ ਤਕੜੇ ਗੁਰਸਿੱਖਾਂ ਦੀ ਮੰਗ ਕੀਤੀ ਤਾਂ ਆਪ ਜੀ ਸੁਰ ਸਿੰਘ ਪਿੰਡ ਦੇ 52 ਸਿਰਕੱਢ ਨੌਜਵਾਨਾਂ ਸਮੇਤ ਦੋ ਢਾਡੀਆਂ ਨੂੰ ਲੈ ਕੇ ਪੁੱਜੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਫੌਜਾਂ ਦੀ ਗਿਣਤੀ ਕਾਫ਼ੀ ਵੱਧ ਗਈ ਤਾਂ ਉਹਨਾਂ ਨੇ ਫੌਜਾਂ ਦੇ ਪੰਜ ਜਥੇ ਬਣਾਏ। ਪਹਿਲਾ, ਭਾਈ ਲੰਗਾਹ ਜੀ, ਅਗਾਂਹ ਹੋ ਕੇ ਲੜਨ ਵਾਲਾ। ਦੂਜਾ, ਭਾਈ ਬਿਧੀ ਚੰਦ ਜੀ, ਗੁਰੀਲਾ ਜੰਗ ਲਈ। ਤੀਜਾ, ਭਾਈ ਪਿਰਾਣਾ ਜੀ, ਜਾਸੂਸੀ ਮਹਿਕਮਾ। ਚੌਥਾ, ਭਾਈ ਪੇਰਾਗਾ ਜੀ, ਸਪਲਾਈ ਮਹਿਕਮਾ। ਪੰਜਵਾਂ, ਭਾਈ ਜੇਠਾ ਜੀ, ਘੋੜ ਸਵਾਰ ਫੌਜ। ਜਦੋਂ ਗੁਰੂ ਹਰਗੋਬਿੰਦ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਹੋਏ ਤਾਂ ਭਾਈ ਬਿਧੀ ਚੰਦ ਜੀ ਨੇ ਪਿੰਡਾਂ ਵਿੱਚ ਫਿਰ ਕੇ ਸੰਗਤਾਂ ਵਿੱਚ ਗੁਰੂ ਪਿਆਰ ਨੂੰ ਕਾਇਮ ਰੱਖਿਆ। ਗੁਰੂ ਜੀ ਦੀ ਰਿਹਾਈ ਤੋਂ ਬਾਅਦ ਆਪ ਜੀ ਨੇ ਗੁਰੂ ਜੀ ਦੇ ਅੰਗ ਰੱਖਿਅਕ ਦਾ ਕੰਮ ਸੰਭਾਲਿਆ, ਜਿਸ ਵਿੱਚ ਬੜੀ ਸਾਵਧਾਨੀ ਦੀ ਲੋੜ ਸੀ। ਜਦੋਂ ਭਗਵਾਨ ਦਾਸ ਦਾ ਪੁੱਤਰ ਰਤਨ ਚੰਦ ਅਤੇ ਚੰਦੂ ਦਾ ਪੁੱਤਰ ਕਰਮ ਚੰਦ ਜਲੰਧਰ ਦੇ ਫੌਜਦਾਰ ਨੂੰ ਨਾਲ ਲੈ ਕੇ ਗੁਰੂ ਸਾਹਿਬ ਉੱਪਰ ਹਮਲਾਵਰ ਹੋਏ ਤਾਂ ਗਹਿਗੱਚ ਲੜਾਈ ਹੋਈ। ਇਸ ਲੜਾਈ ਵਿੱਚ ਭਾਈ ਬਿਧੀ ਚੰਦ ਜੀ ਨੇ ਆਪਣੀ ਸੂਰਬੀਰਤਾ ਦੇ ਚੰਗੇ ਜੌਹਰ ਵਿਖਾਏ। ਜਦੋਂ ਹਕੂਮਤ ਦਾ ਸ਼ਾਹੀ ਬਾਗ ਸਿੱਖਾਂ ਦੇ ਹੱਥ ਆ ਗਿਆ ਤੇ ਇਸ ਨੂੰ ਬਾਦਸ਼ਾਹੀ ਨੂੰ ਹੱਥ ਪਾਉਣਾ ਆਖ ਕੇ ਮੁਖਲਿਸ ਖਾਂ ਜ਼ਫ਼ਰ 7000 ਦੀ ਫੌਜ ਲੈ ਕੇ 30 ਅਪ੍ਰੈਲ 1634 ਨੂੰ ਗੁਰੂ ਸਾਹਿਬ ਜੀ 'ਤੇ ਹਮਲਾਵਰ ਹੋ ਕੇ ਅੰਮ੍ਰਿਤਸਰ ਆ ਗਿਆ ਤਾਂ ਇਸ ਦੀ ਪਹਿਲੀ ਟੱਕਰ ਭਾਈ ਬਿਧੀ ਚੰਦ ਜੀ ਦੇ ਜਥੇ ਨਾਲ ਹੋਈ। ਭਾਈ ਜੀ ਦੇ ਜਥੇ ਨੇ ਫੌਜਾਂ ਰੋਕ ਲਈਆਂ ਤਾਂ ਜੋ ਜੰਗ ਲਈ ਸੂਰਮਿਆਂ ਨੂੰ ਸਾਵਧਾਨ ਕੀਤਾ ਜਾ ਸਕੇ। ਭਾਈ ਜੀ ਦੇ ਜਥੇ ਨੇ ਮੁਗਲਾਂ ਦੀ ਫੌਜ ਨੂੰ ਭਾਜੜ ਪਾ ਦਿੱਤੀ। ਮੁਖਲਿਸ ਖਾਂ ਨੇ ਆਪਣੀ ਫੌਜ ਨੂੰ ਵੰਗਾਰ ਪਾਉਂਦਿਆਂ ਕਿਹਾ, "ਗਾਜ਼ੀਓ, ਤੁਸੀਂ ਸੂਰਮਿਆਂ ਦੀ ਔਲਾਦ ਹੋ ਤੇ ਟਾਕਰੇ ਵਿੱਚ ਫ਼ਕੀਰਾਂ ਦਾ ਟੋਲਾ ਹੈ, ਵੇਖਣਾ ਕੋਈ ਬਚ ਕੇ ਨਾ ਜਾਵੇ।" ਪਰ ਇਸ ਫ਼ਕੀਰਾਂ ਦੇ ਟੋਲੇ ਨੇ ਐਸੀ ਜੰਗ ਲੜੀ ਕਿ ਕੌਮੀ ਇਤਿਹਾਸ ਵਿੱਚ ਵਿਸ਼ੇਸ਼ ਸਥਾਨ ਪ੍ਰਾਪਤ ਕਰ ਗਈ। ਭਾਈ ਬਿਧੀ ਚੰਦ ਜੀ ਨੇ ਸਿੱਧਾ ਸੁਲਤਾਨ ਬੇਗ ਨੂੰ ਜਾ ਵੰਗਾਰਿਆ। ਉਹਨਾਂ ਨੇ ਤੀਰ ਦਾ ਅਜਿਹਾ ਵਾਰ ਕੀਤਾ ਜੋ ਸਿੱਧਾ ਸੁਲਤਾਨ ਬੇਗ ਦੀ ਛਾਤੀ ਵਿੱਚ ਜਾ ਲੱਗਾ ਤੇ ਉਹ ਉੱਥੇ ਹੀ ਡਿੱਗ ਪਿਆ। ਸੁਲਤਾਨ ਬੇਗ ਦੇ ਡਿੱਗਣ ਨਾਲ ਮੁਖਲਿਸ ਖਾਂ ਨੇ ਗੁਰੂ ਜੀ ਨਾਲ ਸਿੱਧਾ ਟਾਕਰਾ ਕੀਤਾ ਤੇ ਸਤਿਗੁਰਾਂ ਦੇ ਇੱਕੋ ਵਾਰ ਨਾਲ ਹੀ ਮੁਖਲਿਸ ਖਾਂ ਦਾ ਕੰਮ ਪੂਰਾ ਹੋ ਗਿਆ। ਤੀਜੀ ਜੰਗ ਦਾ ਮੁੱਖ ਕਾਰਨ ਅਣਖ ਨੂੰ ਵੰਗਾਰ ਸੀ। ਕਾਬਲ ਤੋਂ ਭਾਈ ਕਰੋੜੀ ਮੱਲ ਜੀ ਦੇ ਘੋੜੇ ਗੁਲਬਾਗ ਤੇ ਦਿਲਬਾਗ ਗੁਰੂ ਜੀ ਨੂੰ ਭੇਟ ਕਰਨ ਲਈ ਲਿਆ ਰਿਹਾ ਸੀ। ਉਹ ਲਾਹੌਰ ਵਿਖੇ ਅਨਾਇਤ ਉੱਲਾ ਨੇ ਖੋਹ ਲਏ। ਜਦੋਂ ਗੁਰੂ ਜੀ ਨੂੰ ਇਸ ਦਾ ਪਤਾ ਲੱਗਾ ਤਾਂ ਉਹਨਾਂ ਨੇ ਭਾਈ ਬਿਧੀ ਚੰਦ ਜੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਕਰੋੜੀ ਮੱਲ ਦੀ ਭੇਟਾ ਭਾਈ ਬਿਧੀ ਚੰਦ ਆਪੇ ਹੀ ਲੈ ਆਵੇਗਾ। ਭਾਈ ਬਿਧੀ ਚੰਦ ਜੀ ਗੁਰੂ ਜੀ ਦਾ ਇਸ਼ਾਰਾ ਸਮਝ ਗਏ ਤੇ ਗੁਰੂ ਘਰ ਦੀ ਅਮਾਨਤ ਲਿਆਉਣ ਲਈ ਤੁਰ ਪਏ। ਲਾਹੌਰ ਭਾਈ ਜੀਵਨ ਜੀ ਦੇ ਘਰ ਜਾ ਕੇ ਟਿਕਾਣਾ ਕੀਤਾ। ਭਾਈ ਜੀ ਇੱਕ ਘਾਹੀ ਦਾ ਰੂਪ ਧਾਰਨ ਕਰਕੇ ਰੋਜ਼ ਸਾਫ਼ ਸੁਥਰੇ ਘਾਹ ਦੀ ਪੰਡ ਬਣਾ ਕੇ ਕਿਲ੍ਹੇ ਦੇ ਕੋਲ ਬੈਠ ਜਾਂਦੇ ਸਨ। ਘੋੜਿਆਂ ਦੇ ਦਰੋਗੇ ਸੋਂਦੇ ਖਾਨ ਨੇ ਰੋਜ਼ ਘਾਹ ਖਰੀਦ ਲੈਣਾ।
ਉਹ ਬੇਟਾ, ਸਮਝ ਨਹੀਂ ਆਇਆ? ਮੇਰੀ ਬਾਤ ਸਮਝ ਨਹੀਂ ਆਈ ਤੇਰੇ ਕੋ?
ਘੋੜਿਆਂ ਦੇ ਦਰੋਗੇ ਸੌਂਦੇ ਖਾਨ ਨੇ ਰੋਜ਼ ਘਾਹ ਖ਼ਰੀਦ ਲੈਣਾ। ਇੱਕ ਦਿਨ ਭਾਈ ਜੀ ਘਾਹ ਦੀ ਪੰਡ ਘੋੜਿਆਂ ਤੱਕ ਲੈ ਗਏ। ਇਸ ਤਰ੍ਹਾਂ ਰੋਜ਼ ਘਾਹ ਲਿਆਉਂਦੇ ਤੇ ਘੋੜਿਆਂ ਨੂੰ ਪਾ ਦਿੰਦੇ। ਘੋੜੇ ਭਾਈ ਜੀ ਨਾਲ ਪਰਚ ਗਏ ਤਾਂ ਦਰੋਗੇ ਨੇ ਉਹਨਾਂ ਨੂੰ ਨੌਕਰੀ 'ਤੇ ਹੀ ਰੱਖ ਲਿਆ। ਉਸ ਸਮੇਂ ਦਰਿਆ ਰਾਵੀ ਕਿਲ੍ਹੇ ਨਾਲ ਟਕਰਾ ਕੇ ਲੰਘਦਾ ਸੀ। ਉਹਨਾਂ ਹਰ ਰੋਜ਼ ਰਾਤ ਨੂੰ ਇੱਕ ਪੱਥਰ ਦਰਿਆ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਕੁਝ ਦਿਨ ਤਾਂ ਹਲਚਲ ਹੋਈ, ਪਰ ਸਭ ਨੇ ਸਮਝ ਲਿਆ ਕਿ ਕੋਈ ਦਰਿਆਈ ਜਾਨਵਰ ਹੈ ਜੋ ਕਿਲ੍ਹੇ ਦੀ ਕੰਧ ਨਾਲ ਟਕਰਾ ਕੇ ਜਾਂਦਾ ਹੈ। ਇੱਕ ਦਿਨ ਚੰਗਾ ਸਮਾਂ ਦੇਖ ਕੇ ਭਾਈ ਬਿਧੀ ਚੰਦ ਜੀ ਇੱਕ ਘੋੜੇ ਸਮੇਤ ਕਿਲ੍ਹੇ ਦੀ ਦੀਵਾਰ ਤੋਂ ਦਰਿਆ ਵਿੱਚ ਛਾਲ ਮਾਰ ਘੋੜਾ ਲੈ ਕੇ ਨਿਕਲ ਗਏ। ਸਾਰਿਆਂ ਨੇ ਇਸ ਖੜਾਕ ਨੂੰ ਰੋਜ਼ਾਨਾ ਦੀ ਤਰ੍ਹਾਂ ਹੋਣ ਵਾਲਾ ਖੜਾਕ ਹੀ ਜਾਣਿਆ ਤੇ ਕਿਸੇ ਨੂੰ ਕੋਈ ਸ਼ੱਕ ਨਾ ਹੋਇਆ। ਹੁਣ ਭਾਈ ਬਿਧੀ ਚੰਦ ਜੀ ਦੂਜਾ ਘੋੜਾ ਲੈਣ ਲਈ ਫਿਰ ਲਾਹੌਰ ਆ ਪੁੱਜੇ। ਇਸ ਵਾਰੀ ਉਹਨਾਂ ਨੇ ਆਪਣਾ ਟਿਕਾਣਾ ਭਾਈ ਬੋਹੜੂ ਜੀ ਦੇ ਘਰ ਕੀਤਾ। ਭਾਈ ਬੋਹੜੂ ਜੀ ਨੇ ਦੱਸਿਆ ਕਿ ਘੋੜਾ ਗਾਇਬ ਹੋਣ 'ਤੇ ਸੌਂਦੇ ਖਾਨ ਸਭ ਖੋਜੀਆਂ ਤੇ ਨਜ਼ੂਮੀਆਂ ਦੇ ਪੈਰ ਚੁੰਮ ਰਿਹਾ ਹੈ। ਭਾਈ ਜੀ ਨੇ ਉਸ ਸਮੇਂ ਨਜ਼ੂਮੀ ਦਾ ਰੂਪ ਧਾਰਿਆ ਤੇ ਕਿਲ੍ਹੇ ਦੇ ਲਾਗੇ ਜਾ ਬੈਠੇ। ਸੌਂਦੇ ਖਾਨ ਜਦੋਂ ਲਾਗੋਂ ਦੀ ਲੰਘਿਆ ਤਾਂ ਬਿਧੀ ਚੰਦ ਜੀ ਨੇ ਉਸ ਦੇ ਦਿਲ ਦੀ ਗੱਲ ਦੱਸ ਦਿੱਤੀ। ਉਹ ਭਾਈ ਸਾਹਿਬ ਜੀ ਨੂੰ ਨਵਾਬ ਕੋਲ ਲੈ ਗਿਆ। ਭਾਈ ਜੀ ਨੇ ਪਹਿਲੇ ਘਾਹੀ ਦਾ ਨਾਂ, ਉਸ ਦਾ ਹੁਲੀਆ ਤੇ ਘੋੜਾ ਲੈ ਜਾਣ ਦੀ ਸਾਰੀ ਤਰਤੀਬ ਨਵਾਬ ਨੂੰ ਦੱਸ ਦਿੱਤੀ। ਭਾਈ ਸਾਹਿਬ ਜੀ ਨੇ ਕਿਹਾ ਕਿ ਇਸ ਸਮੇਂ ਇਹ ਦੱਸਣਾ ਜ਼ਰਾ ਔਖਾ ਹੈ ਕਿ ਘੋੜਾ ਕਿੱਥੇ ਹੈ, ਪਰ ਜੇ ਉਹੋ ਹੀ ਸਮਾਂ ਹੋਵੇ, ਉਸੇ ਤਰ੍ਹਾਂ ਪਹਿਰੇਦਾਰ ਆਪਣੀ ਆਪਣੀ ਥਾਂ 'ਤੇ ਹੋਣ ਤਾਂ ਸਭ ਕੁਝ ਦੱਸਿਆ ਜਾ ਸਕਦਾ ਹੈ। ਰਾਤ ਨੂੰ ਉਹੀ ਸਮਾਂ ਆਉਣ 'ਤੇ ਪੂਰਾ ਸਾਂਗ ਉਤਾਰਿਆ ਗਿਆ। ਭਾਈ ਜੀ ਨੇ ਘੋੜਾ ਖੋਲ੍ਹਿਆ ਤੇ ਉੱਤੇ ਚੜ੍ਹ ਕੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਹਨਾਂ ਜਾਂਦਿਆਂ ਹੋਇਆਂ ਇਹ ਵੀ ਦੱਸ ਦਿੱਤਾ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ ਹਾਂ ਤੇ ਪਹਿਲਾ ਘੋੜਾ ਵੀ ਮੈਂ ਹੀ ਫੜਿਆ ਸੀ ਤੇ ਹੁਣ ਇਹ ਘੋੜਾ ਵੀ ਲਿਜਾ ਕੇ ਮੈਂ ਗੁਰੂ ਜੀ ਦੀ ਅਮਾਨਤ ਉਹਨਾਂ ਕੋਲ ਲੈ ਚੱਲਿਆ ਹਾਂ। ਇਵੇਂ ਭਾਈ ਜੀ ਨੇ ਦੋਨੋਂ ਘੋੜੇ ਗੁਰੂ ਚਰਨਾਂ ਵਿੱਚ ਲਿਆ ਹਾਜ਼ਰ ਕੀਤੇ। ਗੁਰੂ ਸਾਹਿਬ ਜੀ ਬੜੇ ਹੀ ਪ੍ਰਸੰਨ ਹੋਏ ਤੇ ਭਾਈ ਜੀ ਨੂੰ ਛਾਤੀ ਨਾਲ ਲਾ ਕੇ ਫੁਰਮਾਇਆ, "ਬਿਧੀ ਚੰਦ ਛੀਨਾ, ਗੁਰ ਕਾ ਸੀਨਾ।" ਇਸ ਤੋਂ ਬਾਅਦ ਹਕੂਮਤ ਤੇ ਗੁਰੂ ਸਾਹਿਬ ਜੀ ਵਿਚਕਾਰ ਦੋ ਜੰਗਾਂ ਹੋਰ ਹੋਈਆਂ। ਇਹਨਾਂ ਵਿੱਚ ਵੀ ਭਾਈ ਬਿਧੀ ਚੰਦ ਜੀ ਨੇ ਆਪਣੀ ਸੂਰਬੀਰਤਾ ਦੇ ਜੌਹਰ ਵਿਖਾਏ। ਭਾਈ ਬਿਧੀ ਚੰਦ ਜੀ ਦੀ ਆਯੂ ਬਿਰਧ ਅਵਸਥਾ ਵੱਲ ਵਧ ਰਹੀ ਸੀ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਬੀੜਾਂ ਬਹੁਤ ਘੱਟ ਸਨ ਤੇ ਸੈਂਚੀਆਂ ਵੀ ਬਹੁਤੀਆਂ ਨਹੀਂ ਸਨ ਮਿਲਦੀਆਂ। ਇਸ ਲਈ ਗੁਰਬਾਣੀ ਪੜ੍ਹਨ ਵਿੱਚ ਬਹੁਤ ਕਠਿਨਾਈ ਆਉਂਦੀ ਸੀ। ਭਾਈ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਬੇਨਤੀ ਕਰਕੇ ਸੈਂਚੀਆਂ ਦੇ ਉਤਾਰੇ ਦੀ ਸੇਵਾ ਆਪਣੇ ਜ਼ਿੰਮੇ ਲੈ ਲਈ। ਫਿਰ ਗੁਰੂ ਸਾਹਿਬ ਜੀ ਨੇ ਅਯੁੱਧਿਆ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਭਾਈ ਸਾਹਿਬ ਜੀ ਨੂੰ ਉੱਥੇ ਭੇਜ ਦਿੱਤਾ। ਇਸ ਤਰ੍ਹਾਂ ਭਾਈ ਬਿਧੀ ਚੰਦ ਜੀ ਦਾ ਹਰ ਕਰਮ ਜਿੱਥੇ ਜੁਰਅਤ ਦੀਆਂ ਹੱਦਾਂ ਟੱਪਣ ਵਾਲਾ ਸੀ, ਉੱਥੇ ਉਹਨਾਂ ਦਾ ਗੁਰਬਾਣੀ ਪ੍ਰੇਮ ਦੇਖਣ ਵਾਲਾ ਸੀ। ਇਤਿਹਾਸ ਅਨੁਸਾਰ ਜਦ ਵੀ ਉਹ ਕਿਸੇ ਕਾਰਜ ਲਈ ਤੁਰਦੇ, ਗੁਰੂ ਨੂੰ ਧਿਆਉਂਦੇ ਤੇ ਰਾਹ ਵਿੱਚ ਗੁਰਬਾਣੀ ਦਾ ਪਾਠ ਕਰਦੇ ਹੋਏ ਜਾਂਦੇ। ਚਲਤ ਪੰਥ ਗੁਰਬਾਣੀ ਗਾਵੈ। ਇੰਜ ਭਾਈ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ ਸਿੱਖ ਸੰਗਤਾਂ ਦੀ ਸੇਵਾ ਵਿੱਚ ਬਿਤਾ ਦਿੱਤਾ। ਭਾਈ ਸਾਹਿਬ ਜੀ 30 ਅਗਸਤ 1638 ਨੂੰ ਅਯੁੱਧਿਆ ਵਿਖੇ ਗੁਰਪੁਰੀ ਸਿਧਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।